ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। jeetproduction ਵਿੱਚ ਤੁਹਾਡਾ ਸਵਾਗਤ ਹੈ। ਸੰਗਤ ਜੀ, ਦਰਸ਼ਨ ਕਰੋ ਜਨਮ ਅਸਥਾਨ ਮਾਤਾ ਭਾਗ ਕੌਰ ਜੀ ਤੇ ਵਿਆਹ ਅਸਥਾਨ ਬੀਬੀ ਵੀਰੋ ਜੀ। ਬੀਬੀ ਵੀਰੋ ਜੀ ਛੇਵੇਂ ਪਾਤਸ਼ਾਹ ਸ੍ਰੀ guru hargobind sahib ji ਦੇ ਪੁੱਤਰੀ ਸਨ ਤੇ ਗੁਰੂ ਸਾਹਿਬਾਂ ਜੀ ਨੇ ਇਸ ਜਗ੍ਹਾ ਤੇ ਉਹਨਾਂ ਦੇ ਵਿਆਹ ਕਾਰਜ ਕੀਤੇ। ਬੀਬੀ ਵੀਰੋ ਜੀ ਦਾ ਵਿਆਹ ਭਾਈ ਸਾਧੂ ਰਾਮ ਜੀ ਦੇ ਨਾਲ ਛੱਬੀ ਤੇ ਸਤਾਈ ਜੇਠ ਨੂੰ ਕੀਤਾ। ਗੁਰੂ ਸਾਹਿਬ ਜੀ ਨੇ ਆਨੰਦ ਕਾਰਜ ਤੋਂ ਬਾਅਦ ਇਹ ਬਖਸ਼ਿਸ਼ਾਂ ਕੀਤੀਆਂ ਕਿ ਜਿਨ੍ਹਾਂ ਵੀ ਲੜਕੇ ਲੜਕੀਆਂ ਦੇ ਵਿਆਹ ਕਾਰਜਾਂ ਵਿੱਚ ਕਿਸੇ ਵੀ ਤਰ੍ਹਾਂ ਦੇ ਵਿਘਨ ਪੈ ਜਾਣ ਜਾਂ ਰਿਸ਼ਤੇ ਨੇਪਰੇ ਨਹੀਂ ਚੜ੍ਹਦੇ, ਉਹ ਸ਼ਰਧਾ ਭਾਵਨਾ ਨਾਲ ਇਸ ਅਸਥਾਨ ਤੇ ਆ ਕੇ ਅਰਦਾਸਾਂ ਬੇਨਤੀਆਂ ਕਰਨ ਤਾਂ ਸਤਿਗੁਰੂ ਜੀ ਕਿਰਪਾ ਕਰਨਗੇ, ਉਹਨਾਂ ਬੱਚਿਆਂ ਦੇ ਅੜੇ ਹੋਏ ਕਾਰਜ ਰਾਸ ਹੋਣਗੇ। ਸਾਧ ਸੰਗਤ ਜੀ, ਸਤਿਗੁਰੂ ਜੀ ਦੀ ਕਿਰਪਾ ਸਦਕਾ ਅੱਜ ਵੀ ਬਹੁਤ ਸੰਗਤਾਂ ਭਾਵਨਾ ਲੈ ਕੇ ਇਸ ਸਥਾਨ ਤੇ ਜਾਂਦੀਆਂ ਨੇ ਤੇ ਅੱਜ ਵੀ ਅਰਦਾਸਾਂ ਬੇਨਤੀਆਂ ਕਰਦੀਆਂ ਨੇ। ਇਸ ਲਈ ਸੰਗਤ ਜੀ, ਜਿਨ੍ਹਾਂ ਬੱਚਿਆਂ ਦੇ ਰਿਸ਼ਤੇ ਵਿੱਚ ਵਿਘਨ ਪੈ ਰਹੇ ਹਨ, ਉਹ ਇਸ ਸਥਾਨ ਤੇ ਜਾ ਕੇ ਅਰਦਾਸ ਬੇਨਤੀ ਜ਼ਰੂਰ ਕਰਵਾਓ, ਸਤਿਗੁਰੂ ਜੀ ਕਿਰਪਾ ਕਰਨਗੇ। ਇਹ ਸਥਾਨ ਬੀੜ ਬਾਬਾ ਬੁੱਢਾ ਸਾਹਿਬ ਨੂੰ ਜਾਂਦਿਆਂ ਹੋਇਆਂ ਪਿੰਡ ਝੁਬਾਲ ਵਿਖੇ ਹੈ ਤੇ ਇਹ ਗੁਰਦੁਆਰਾ ਮਾਤਾ ਭਾਗ ਕੌਰ ਜੀ ਦੇ ਨਾਮ ਤੇ ਬੀਬੀ ਵੀਰੋ ਜੀ ਦੇ ਨਾਮ ਤੇ ਹੈ। ਮਾਤਾ ਭਾਗ ਕੌਰ ਜੀ ਦਾ ਜਨਮ ਸਥਾਨ ਝੁਬਾਲ ਵਿਖੇ ਹੈ ਤੇ ਮਾਤਾ ਭਾਗ ਕੌਰ ਜੀ ਬਾਰੇ ਆਪਾਂ ਸਾਰੇ ਜਾਣਦੇ ਹਾਂ ਕਿ ਔਰਤ ਜਾਤ ਦੀ ਸ਼ਾਨ ਨੇ ਮਾਤਾ ਭਾਗ ਕੌਰ ਜੀ। ਜਦੋਂ ਖਿਦਰਾਣੇ ਦੀ ਢਾਬ ਵਿਖੇ ਜੰਗ ਲੜਦੇ ਹੋਏ ਚਾਲੀ ਸਿੰਘਾਂ ਨੇ ਭੁੱਖ ਪਿਆਸ ਤੋਂ ਜੰਗ ਤੋਂ ਤੰਗ ਆ ਕੇ ਗੁਰੂ ਜੀ ਨੂੰ ਬੇਦਾਵਾ ਲਿਖ ਕੇ ਦੇ ਦਿੱਤਾ, ਵਾਪਸ ਚਲੇ ਗਏ, ਤਾਂ ਮਾਤਾ ਭਾਗ ਕੌਰ ਜੀ ਉਹ ਹਸਤੀ ਹਨ ਜਿਨ੍ਹਾਂ ਨੇ ਉਹਨਾਂ ਨੂੰ ਪ੍ਰੇਰਿਤ ਕਰਕੇ ਬੇਦਾਵਾ ਪਾੜ ਕੇ ਚਾਲੀ ਮੁਕਤੇ ਹੋਣ ਦਾ ਵਰ ਦਵਾਇਆ। ਆਪ ਮਹਾ ਸਿੰਘ ਜੀ ਦੇ ਨਾਲ ਜਥੇ ਦੀ ਅਗਵਾਈ ਕੀਤੀ, ਜੰਗ ਲੜੀ। ਮਾਤਾ ਭਾਗ ਕੌਰ ਜੀ ਨੇ ਟੁੱਟੀ ਗੰਢਣ ਦਾ ਮਹਾਨ ਕੰਮ ਕੀਤਾ। ਇਸ ਲਈ ਸੰਗਤ ਜੀ, ਜਦੋਂ ਵੀ ਦਰਸ਼ਨਾਂ ਲਈ ਆਓ ਤਾਂ ਮਾਤਾ ਭਾਗ ਕੌਰ ਜੀ ਦੇ ਜਨਮ ਸਥਾਨ ਜ਼ਰੂਰ ਆਓ, ਉਹਨਾਂ ਦੀਆਂ ਖੁਸ਼ੀਆਂ ਪ੍ਰਾਪਤ ਕਰੋ। ਮਹਾਨ ਮਾਤਾ ਭਾਗ ਕੌਰ ਜੀ ਦੇ ਦਰਸ਼ਨ ਉਪਰੰਤ ਨਾਲ ਹੀ ਬੀਬੀ ਵੀਰੋ ਜੀ, ਜਿਨ੍ਹਾਂ ਦੇ ਵਿਆਹ ਅਸਥਾਨਾਂ ਤੇ ਬੱਚੇ ਬੱਚੀਆਂ ਦੇ ਵਿਆਹ ਦੀ ਅਰਦਾਸ ਕੀਤੀ ਜਾਂਦੀ ਹੈ, ਸੰਜੋਗਾਂ ਦੀ ਅਰਦਾਸ ਕੀਤੀ ਜਾਂਦੀ ਹੈ। ਇਸ ਲਈ ਇੱਥੇ ਜ਼ਰੂਰ ਪਹੁੰਚੋ ਤੇ ਵਾਹਿਗੁਰੂ ਜੀ ਸਤਿਗੁਰ ਸੱਚੇ ਪਾਤਸ਼ਾਹ ਜੀ ਦੀ ਕਿਰਪਾ ਲਓ। ਤਾਂ ਸੰਗਤ ਜੀ, ਜੇ ਅੱਜ ਦੀ ਇਹ ਵੀਡੀਓ ਚੰਗੀ ਲੱਗੀ ਹੈ ਤਾਂ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ ਤਾਂ ਜੋ ਹੋਰ ਵੀ ਸੰਗਤਾਂ ਤੱਕ ਇਹ ਪਹੁੰਚ ਸਕੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।